ਵਾਹਿਗੁਰੂ ਜੀ ਕਾ ਕਾਲ ਸਤ ਕਰਾਈ ਵਾਹਿਗੁਰੂ ਜੀ ਕੀ ਫਤਿਹ ਆਸਾ ਮਹੱਲਾ ਪੰਜਵਾ ਪਾਵਤ ਰਲਿਆ ਜੋਬਨ ਬਲਿਆ ਨਾਵ ਬਿਨਾ ਮਾਟੀ ਸੰਗ ਰਲਿਆ ਕਾਨ ਕੁੰਡਲਿਆ ਟਿੱਪੀ ਤੇ ਨਹੀਂ ਹੈਗੀ ਕੁੱਡਲਿਆ ਪਾਠ ਹੈ ਮੁਖ ਪਾਠ ਜਿਹੜਾ ਨਾ ਟਿੱਪੀ ਲੱਗੀ ਤੇ ਟਿੱਪੀ ਤੋਂ ਬਗੈਰ ਮੁਖ ਹੈ ਕਾਨ ਕੁਡਲੀਆ ਵਸਤਰ ਉਡਨ ਲੀਆ ਕਾਨ ਕੁਡਲੀਆ ਵਸਤਰ ਉਡਨ ਲੀਆ ਸੇਜ ਸੁਖਲੀਆ ਮਨ ਗਰਬਲੀਆ ਰਹਾਉ ਤਲ ਕੁੰਚਰੀਆ ਹਾਂ ਕੁੰਚਰੀਆ ਪਾਠ ਜਿਹੜਾ ਨਾ ਕਸ ਕੇ ਬੋਲਣਾ ਕੁੰਚਰੀਆ ਨਹੀਂ ਕਹਿਣਾ ਤਲ ਕੁੰਚਰੀਆ ਸਿਰ ਕਣਕ ਛਤਰੀਆ ਛਤਰੀਆ ਪੂਲਾ ਹੀ ਬੋਲਣਾ ਹਰ ਸੈਰ ਕਾਨਿਕ ਸ਼ਤਰੀਆ ਹਰ ਭਗਤ ਬਿਨਾ ਲੇ ਧਰਨ ਗਡਲਿਆ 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 ਹਰ ਭਗਤ ਬਿਨਾ ਲੇ ਧਰਨ ਗਡਲਿਆ ਹਰ ਭਗਤ ਬਿਨਾ ਲੇ ਧਰਨ ਗਡਲਿਆ ਰੂਪ ਸੁੰਦਰੀਆ ਅਨਿਕ ਇਸਤਰੀਆ ਹਰ ਰਸ ਬਿਨ ਸਭ ਸਵਾਦ ਫਿਕਰੀਆ ਫਿਕਰੀਆ ਕੋੜਾ ਜਿਹਾ ਕਸਕੇ ਬੋਲਣਾ ਫਿਕਰੀਆ ਨਹੀਂ ਕਹਿਣਾ ਹਰ ਰਸ ਬਿਨ ਸਭ ਸਵਾਦ ਫਿਕਰੀਆ ਮਾਇਆ ਛਲਿਆ ਵਿਕਾਰ ਵਿਖਲਿਆ ਸਰਣ ਨਾਨਕ ਪ੍ਰਭ ਉਰਖ ਦਇਅਲੀਆ ਆਸਾ ਮਹੱਲਾ ਪੰਜਵਾ ਏਕ ਬਗੀਚਾ ਪੀੜ ਘਣ ਕਰਿਆ ਅੰਮ੍ਰਿਤ ਨਾਮ ਤਹਾ ਮਹ ਫਲਿਆ ਐਸਾ ਕਰਹੁ ਵਿਚਾਰ ਗਿਆਨੀ ਯਾਤ ਦੇ ਪਾਈਐ ਪਦ ਨਿਰਬਾਨੀ ਆਸ-ਪਾਸ ਬਿਖੂਆ ਕੇ ਕੁੰਟਾ ਵਿੱਚ ਅੰਮ੍ਰਿਤ ਹੈ ਭਾਈ ਰੇ ਰਹਾਉ ਸਿੰਚਨ ਹਾਰੇ ਏਕਾ ਮਾਲੀ ਸਿੰਚਨ ਹਾਰੇ ਏਕਾ ਮਾਲੀ ਖਬਰ ਕਰਤ ਹੈ ਪਾਤ ਪਤ ਡਾਲੀ ਸਗਲ ਬਨਸਪਤ ਬਨਸਪਤ ਬੱਬੇ ਦੇ ਵਿੱਚ ਡੈਸ਼ ਦੇ ਕੇ ਨਾ ਬਨਸਪਤ ਉਚਾਰਨ ਕਰਨਾ ਸਗਲ ਬਨਸਪਤ ਆਣ ਜੜਾਈ ਸਗਲੀ ਫੁੱਲੀ ਨਿਫਲ ਨਕਾਈ ਨਿਫਲ ਨਹੀਂ ਕਹਿਣਾ ਨਿਫਲ ਨਕਾਈ ਅੰਮ੍ਰਿਤ ਫਲ ਨਾਮ ਜਿਨ ਗੁਰ ਤੇ ਪਾਇਆ ਜਿਨ ਗੁਰ ਤੇ ਪਾਇਆ ਨਾਨਕ ਦਾਸ ਤਰੀ ਤੇਨ ਮਾਇਆ ਆਸਾ ਮਹੱਲਾ ਪੰਜਵਾ ਰਾਜ ਲੀਲਾ ਤੇਰਾ ਨਾਮ ਬਨਾਈ ਜੋਗ ਬਨਿਆ ਤੇਰਾ ਕੀਰਤਨ ਗਾਈ ਸਰਬ ਸੁਖਾ ਬਨੇ ਤੇਰਾ ਊਲਾ ਭ੍ਰਮ ਕੇ ਪਰਦੇ ਸਤਗੁਰ ਖੋਲੇ ਇਹ ਊਲਾ ਉਚਾਰਨ ਕਰਨਾ ਅਤੇ ਖੋਲੇ ਉਚਾਰਨ ਕਰਨਾ ਪਰਦੇ ਜਿਹੜਾ ਉਹ ਪਰਦੇ ੜਾੜਾ ਨਹੀਂ ਵਿਚਲਾਉਣਾ ਰਾਰੇ ਨਾਦ ਹੀ ਉਚਾਰਨ ਕਰਨਾ ਭ੍ਰਮ ਕੇ ਪਰਦੇ ਸਤਿਗੁਰ ਖੋਲੇ ਰਹਾਉ ਹਕਮ ਬੂਜ ਰੰਗ ਰਸ ਮਾਣੀ ਸਤਿਗੁਰ ਸੇਵਾ ਮਹਾਨ ਨਿਰਵਾਣੀ ਜੇਨ ਤੂੰ ਜਾਤਾ ਸੋ ਗਿਰਾਸਤ ਉਦਾਸੀ ਪਰਵਾਣ ਜੇਨ ਇਥੇ ਯਮਕਾ ਤੂੰ ਜਾਤਾ ਜਿੰਤੂ ਨਹੀਂ ਕਹਿਣਾ ਹੈ ਜੇਨ ਤੂੰ ਜਾਤਾ ਇਥੇ ਵਿਸਰਾਮ ਸੋ ਗਿਰਾਸਤ ਉਦਾਸੀ ਇਸ ਨੂੰ ਗਿਰਸਤ ਨਹੀਂ ਕਹਿ ਦੇਣਾ ਗੱਗੇ ਤੋਂ ਚੱਕ ਕੇ ਬੋਲਣਾ ਸੋ ਗਿਰਾਸਤ ਉਦਾਸੀ ਪਰਵਾਣ ਨਾ ਮਰਤਾ ਸੋਈ ਨਿਰਵਾਣ ਜਾ ਕਉ ਮਿਲੇਉ ਨਾਮ ਨਿਧਾਨਾ ਪੰਨਤ ਨਾਨਕ ਤਾ ਕਾ ਪੂਰਖ ਖਜਾਨਾ ਆਸਾ ਮਹੱਲਾ ਪੰਜਵਾ ਤੀਰਸ ਜਾਓ ਤ ਹਉ ਹਉ ਕਰਤੇ ਪੰਡਿਤ ਪੁੱਛ ਤ ਮਾਇਆ ਰਤੇ ਸੋ ਅਸਥਾਨ ਬਤਾਵੋ ਮੀਤਾ ਜਾ ਕੈ ਹਰ ਹਰ ਕੀਰਤਨ ਨੀਤਾ ਰਹਾਓ ਕੀਰਤਨ ਨੀਤਾ ਜਾ ਕਹ ਹਰ ਹਰ ਕੀਰਤਨ ਨੀਤਾ ਰਹਾਓ ਸਾਸਤਰ ਵੇਦ ਪਾਪ ਪੁੰਨ ਵਿਚਾਰ ਨਰਕ ਸੁਰਗ ਫਿਰ ਫਿਰ ਔਤਾਰ ਗ੍ਰਸਤਮਹ ਚਿੰਤ ਇਸ ਵਿਸ्राम ਧਿਆਨ ਨਾਲ ਲਾਉਣਾ ਗ੍ਰਸਤਮਹ ਚਿੰਤ ਗ੍ਰਸਤਮਹ ਚਿੰਤ ਉਦਾਸ ਅਹੰਕਾਰ ਇਹ ਹੰਕਾਰ ਹੀ ਉਚਾਰਨ ਕਰਨਾ ਕਈ ਪਾਠੀ ਸਿੰਘ ਅਹੰਕਾਰ ਹੀ ਬੋਲ ਜਾਂਦੇ ਕੱਗਾ ਲਾ ਕੇ ਕਰਮ ਕਰਤ ਜੀਅ ਕੋ ਜੰਜਾਰ ਪ੍ਰਭ ਕਿਰਪਾ ਤੇ ਮਨ ਵਸ ਵਸ ਆਇਆ ਹਾਂਜੀ ਵਸ ਨਾਨਕ ਨਾਨਕ ਗੁਰਮੁਖ ਤਰੀ ਤਿਨ ਮਾਇਆ ਸਾਧ ਸੰਗ ਹਾਰ ਕੀਰਤਨ ਗਾਈਐ ਇਹ ਅਸਥਾਨ ਗੁਰੂ ਤੇ ਪਾਈਐ ਰਹਾਉ ਦੂਜਾ ਆਸਾ ਮਹੱਲਾ ਪੰਜਵਾ ਘਰ ਮਹਿ ਸੁਖ ਬਾਹਰ ਫਨ ਸੁਖਾ ਹਾਰਿ ਸਿਮਰਤ ਸਗਲ ਬਿਨਾਸੀ ਦੁਖਾ ਸਗਲ ਸੁਖ ਜਾਂ ਤੂੰ ਚਿਤ ਆਵੈ ਹਾਂਜੀ ਇਹ ਦੋਵੇਂ ਬਿੰਦੀਆਂ ਉਚਾਰਨ ਕਰਨੀਆਂ ਹਨ ਆਮੇ ਯਾਨੀ ਦੇਖੋ ਇੱਥੇ ਮਾਰੇ ਨੇ ਇੱਕ ਪਦ ਦੇ ਉੱਤੇ ਦੋ ਬਿੰਦੀਆਂ ਲਾ ਦਿੱਤੀਆਂ ਹਨ ਇਸ ਕਰਕੇ ਜਿੱਥੇ ਬਿੰਦੀ ਦੀ ਲੋੜ ਹੈ ਸੀ ਉੱਥੇ ਗੁਰੂ ਸਾਹਿਬ ਜੀ ਨੇ ਯੋਗ ਜਿੱਥੇ ਸਮਝਿਆ ਉੱਥੇ ਬਿੰਦੀ ਲਾਈ ਹੈ ਲਵਾਈ ਹੈ ਇਉਂ ਨਹੀਂ ਵੀ ਆਪਣੇ ਆਪ ਹੀ ਇੱਕ ਪੰਕਤੀ ਦੇ ਵਿੱਚ ਹੀ ਇੱਥੇ ਦੇਖੋ ਜਾਂ ਤੇ ਵੀ ਬਿੰਦੀ ਲੱਗੀ ਹੋਈ ਹੈ ਇਸ ਕਰਕੇ ਜਿੱਥੇ ਬਿੰਦੀ ਲੱਗੀ ਹੈ ਉੱਥੇ ਲਾਉਣੀ ਹੈ ਜਿੱਥੇ ਨਹੀਂ ਲੱਗੀ ਉੱਥੇ ਨਹੀਂ ਲਾਉਣੀ ਹੈ ਉ ਨਾਮ ਜਪੈ ਜੋ ਜਨ ਸੁਧ ਭਾਵੈ ਪ੍ਰਹਾਉ ਤਨ ਮਨ ਸੀਤਲ ਜਪ ਨਾਮ ਤੇਰਾ ਹਰ ਹਰ ਜਪਤ ਤਹੈ ਦੁਖ ਡੇਰਾ ਹੁਕਮ ਬੂਝੈ ਸੋਈ ਪਰਵਾਨ ਸਾਚ ਸਬਦ ਜਾਕ ਨੀਸਾਨ ਗੁਰ ਪੂਰੈ ਹਰ ਨਾਮ ਦਰੜਾਇ ਭਨਤ ਨਾਨਕ ਮੇਰਾ ਮਨ ਸੁਖ ਪਾਇਆ ਵਾਹਿਗੁਰੂ ਸਾਹਿਬ ਜੀ ਆਸਾ ਮਹੱਲਾ ਪੰਜਵਾ ਜਹਾ ਪਠਾਵਹੁ ਤਹ ਤਹ ਜਾਈ ਜੋ ਤੁਮ ਦੇਹੁ ਸੋਈ ਸੁਖ ਪਾਈ ਹਾਂ ਇਹ ਨਾ ਬਿੰਦੀ ਜਿਹੜੀ ਐ ਈੜੀ ਦੀ ਜਿਹੜੀ ਬਿਹਾਰੀ ਹੈ ਉਹਦੇ ਨਾਲ ਬਿੰਦੀ ਲਾਉਣੀ ਐ ਜਾਈ ਪਾਈ ਯਾਨੀ ਜਾਂ ਤੇ ਬਿੰਦੀ ਨਹੀਂ ਲਗਣੀ ਚਾਹੀਦੀ ਈ ਤੇ ਬਿੰਦੀ ਲਾਉਣੀ ਹੈ ਇਹ ਸਾਰੇ ਸ਼ਬਦ ਦੇ ਵਿੱਚ ਈ ਪਾਈ ਲਾਈ ਵਲਾਈ ਅਗਾਈ ਕਿਉਂ ਮਾਰੇ ਨੇ ਬਿੰਦੀਆਂ ਲਾਈਆਂ ਹੋਈਆਂ ਨੇ ਇੱਥੇ ਉਚਾਰਨ ਕਰਨੀਆਂ ਹਨ ਸਦਾ ਸਦਾ ਚੇਰੇ ਗੋਵਿੰਦ ਗੋਸਾਈ ਤੁਮਰੀ ਕਿਰਪਾ ਕਿਰਪਾ ਤੇ ਤ੍ਰਿਵਤ ਅਗਾਈ ਰਹਾਉ ਗੁਮਰਾ ਦਿਆ ਪੈਨੋਂ ਖਾਈ ਹਾਂ ਇਹ ਜਿਹੜੀ ਬਿੰਦੀ ਹੈ ਨਾ ਜੇ ਆਪਾਂ ਧਿਆਨ ਨਾ ਰੱਖਾਂਗੇ ਫਿਰ ਖਾਂ ਤੇ ਚ ਲੱਗ ਜਾਂਦੀ ਹੈ ਬਿੰਦੀ ਇੰ ਤੇ ਨਹੀਂ ਲੱਗਦੀ ਇਸ ਕਰਕੇ ਖਾਂ ਤੇ ਬਿੰਦੀ ਨਹੀਂ ਲਾਉਣੀ ਇੰ ਤੇ ਲਾਉਣੀ ਹੈ ਇਹ ਮਿਹਨਤ ਨਾਲ ਯਾਨੀ ਇਹ ਪਦਸ਼ੁੱਧ ਹੋਣਗੇ ਖਾਈ ਤੋ ਪ੍ਰਸਾਦ ਪ੍ਰਾਪ ਪ੍ਰਾਪ ਪ੍ਰਸਾਦ ਪ੍ਰਾਪ ਇਹ ਵੀ ਸ਼੍ਰਾਮ ਯਾਦ ਰੱਖਣ ਵਾਲਾ ਤੋ ਪ੍ਰਸਾਦ ਪ੍ਰਾਪ ਸੁਖੀ ਬਲਾਈ ਤਉ ਪ੍ਰਸਾਦ ਪ੍ਰਭ ਸੁਖੀ ਵਿਲਾਈ ਮਾਨ ਤਾਨ ਅੰਤਰ ਤੁਜੈ ਧਿਆਈ ਤੁਮਰੇ ਲਵੈ ਨ ਕੋਊ ਲਾਈ ਕਹ ਨਾਨਕ ਨਿਤ ਇਵੈ ਧਿਆਈ ਧਿਆਈ ਪੂਰਾ ਇਕੱਠਾ ਹੀ ਬੋਲਣਾ ਵੱਖਰਾ ਨਹੀਂ ਕਰਨਾ ਧਿਆਈ ਧਿਆਈ ਇਹ ਇਹ ਸ਼ਬਦ ਦੁਆਰਾ ਆਪਾਂ ਕਿਸੇ ਨੂੰ ਸਮਝਾ ਵੀ ਸਕਦੇ ਆਂ ਵੀ ਇੱਥੇ ਦੇਖੋ ਬਿੰਦੀਆਂ ਲਗਾਤਾਰ ਮਹਾਰਾਜ ਨੇ ਲਾਈਆਂ ਹਨ ਪੁਰਖਾਂ ਬਿਰਖਾਂ ਤੀਰਥਾਂ ਟਟਾਂ ਮੀਗਾ ਖੇਤਾਂ ਦੀਪਾਂ ਲੋਆਂ ਖੰਡਲਾਂ ਮੰਡਲਾਂ ਮੰਡਲਾਂ ਅਖੰਡਾਂ ਵਰਪੰਡਾਂ ਹਾਂ ਉੱਥੇ ਵੀ 16 ਬਿੰਦੀਆਂ ਹਨ ਯਾਨੀ ਜਿੱਥੇ ਬਿੰਦੀ ਲੱਗੀ ਹੈ ਉੱਥੇ ਲਾਉਣੀ ਹੈ ਜਿੱਥੇ ਬਿੰਦੀ ਨਹੀਂ ਲੱਗੀ ਉੱਥੇ ਨਹੀਂ ਉਚਾਰਨ ਕਰਨਾ ਕੋ ਨਾਨਕ ਨਿਤ ਇਵੈ ਧਾਈ ਗਤ ਹੋਐ ਸੰਤਹਿ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋਵਤ ਧਿਆਈਐ ਮਾਰਗ ਚਲਤ ਹਰੇ ਹਰ ਗਾਈਐ ਸ੍ਰਵਨ ਸੁਨੀਜੈ ਅੰਮ੍ਰਿਤ ਕਥਾ ਜਾਸ ਸੁਣੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲੇ ਲੱਥਾ ਹੋਏ ਉਚਾਰਨ ਕਰਨਾ ਜਾਸ ਸੁਣੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲੇ ਲੱਥਾ ਰਹਾਉ ਕਾਰਜ ਕਾਮ ਬਾਟ ਘਾਟ ਜਪੀਜੈ ਹਾਂ ਵਿਸਰਾਮ ਧਿਆਨ ਲਾਉਣਾ ਕਾਰਜ ਕਾਮ ਇੱਥੇ ਵਿਸਰਾਮ ਲਾਉਣਾ ਹੈ ਬਾਟ ਘਾਟ ਜਪੀਜੈ ਗੁਰਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸੋਰੈਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨਾ ਪਾਈਐ ਆਠ ਪਹਿਰ ਜਿਸ ਵਿਸਰੈ ਨਾਹੀ ਗਤ ਹੋਵੈ ਨਾਨਕ ਤਿਸ ਲਗ ਪਾਈ ਕਿ ਵੀ ਵਿਸਰਾਮ ਧਿਆਨ ਨਾਲ ਲਾਉਣਾ ਗਤ ਹੋਵੈ ਨਾਨਕ ਗਤ ਹੋਵੈ ਇੱਥੇ ਥੋੜੀ ਜਿਹੀ ਠਮਕ ਲਾ ਕੇ ਨਾਨਕ ਪਾਤਸ਼ਾਹ ਦੀ ਵਿਸਰਾਮ ਲਾ ਦੇਣਾ ਗਤ ਹੋਵੈ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਜਾ ਕੈ ਸਿਮਰਨ ਸੂਖ ਨਿਵਾਸ ਭਈ ਕਲਿਆਣ ਦੁਖ ਹੋਵਤ ਨਾਸ आनंद करहो प्रभु के गुण गावहो सतगुरु अपना सद सदा मनावहो रहा हो। जिन्ने पद आ रहे हैं ना गावहो मनावहो ਹੂੜੇ ਨਹੀਂ ਲਾਉਣੇ ਹਨ ਗਾਵਹੂ ਮਨਾਵਹੂ ਇਸ ਤਰ੍ਹਾਂ ਨਹੀਂ ਕਹਿਣਾ ਸੂਖਮ ਜਾ ਉਚਾਰਨ ਕਰਨਾ ਗਾਵਹ ਮਨਾਵਹ ਸਤਗੁਰ ਕਾ ਸੱਚ ਸ਼ਬਦ ਕਮਾਵਹ ਥਿਰ ਘਰ ਬੈਠੇ ਪਰਾ ਆਪਣਾ ਪਾਵੋ ਪਰਕਾਰਾ ਬੁਰਾ ਨਾ ਰੱਖੋ ਚੀਤ ਤੁਮ ਕਉ ਦੁਖ ਨਹੀਂ ਭਾਈ ਮੀਤ ਹਰ ਹਰ ਤੰਤ ਮੰਤ ਗੁਰ ਦੀਨਾ ਗੁਰ ਦੀਨਾ ਦੀਨਾ ਨੰਨੇ ਦੇ ਹੀਠਾਂ ਹਲੰਤ ਹੈ ਦੀਨ ਨੂੰ ਭਾਰਾ ਨਹੀਂ ਕਰਨਾ ਦੀ ਬੋਲੇ ਹੀ ਆ ਦੀਨਾ ਹੈ ਇਹ ਨਾ ਇਹ ਸੁਖ ਨਾਨਕ ਅਨ ਦਿਨ ਚੀਨਾ ਆਸਾ ਮਹੱਲਾ ਪੰਜਵਾ ਜਿਸ ਨੀਚ ਕੋ ਕੋਈ ਨਾ ਜਾਣੈ ਨਾਮ ਜਪਤ ਉਹ ਚਹੁ ਕੁੰਟ ਮਾਨੈ ਦਰਸ਼ਨ ਮਾਗਉ ਦੇਹ ਪਿਆਰੇ ਤੁਮਰੀ ਸੇਵਾ ਕੌਣ ਕੌਣ ਨ ਤਾਰੇ ਰਹਾਉ ਜਾ ਕੇ ਨਿਕਟ ਨਾ ਆਵੇ ਕੋਈ ਸਗਲ ਸ੍ਰੇਸ਼ਟ ਵਾ ਕੇ ਚਰਨ ਮਲ ਧੁਈ ਜੋ ਪ੍ਰਾਨੀ ਕਾਹੂ ਨ ਆਵਤ ਕਾਮ ਸੰਤ ਪ੍ਰਸਾਦ ਤਾ ਕੁ ਜਪਿਐ ਨਾਮ ਸਾਧ ਸੰਗ ਮਨ ਸੋਵਤ ਜਾਗੇ ਤਾਬ ਪ੍ਰਭ ਨਾਨਕ ਮਿੱਠੇ ਲਾਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ